ਸੱਪ ਜਿਹੜਾ ਨਾਂ ਸੁਣ ਕੇ ਹੀ ਲੋਕਾਂ ਦੇ ਪੈਰ ਕੰਬ ਜਾਣ, ਪਰ ਦੁਨੀਆ 'ਚੋਂ ਕੁਝ ਸ਼ੌਕੀਨ ਬੰਦੇ ਅਜੇ ਵੀ ਨੇ ਜੋ ਸੱਪ ਨੂੰ ਖਿਡੌਣੇ ਵਾਂਗ ਹੱਥ 'ਚੋਂ ਪਾ ਲੈਂਦੇ ਨੇ। ਅੱਜਕੱਲ੍ਹ ਸੋਸ਼ਲ ਮੀਡੀਆ 'ਤੇ ਇੱਕ ਐਸਾ ਹੀ ਹੈਰਾਨ ਕਰ ਦੇਣ ਵਾਲਾ ਵੀਡੀਓ ਵਾਇਰਲ ਹੋ ਰਿਹਾ ਹੈ, ਜਿਹੜਾ ਵੇਖ ਕੇ ਤਗੜੇ-ਤਗੜਿਆਂ ਦੇ ਵੀ ਹੱਥ ਪਸੀਨੇ ਨਾਲ ਭਿੱਜ ਜਾਣ। ਵੀਡੀਓ 'ਚ ਇੱਕ ਬੰਦਾ ਪੰਜ ਛੇ ਸੱਪ ਇੱਕੋ ਵਾਰ ਆਪਣੇ ਹੱਥ 'ਚੋਂ ਫੜ ਲੈਂਦਾ ਹੈ, ਜਿਵੇਂ ਸੱਪ ਨਾ ਹੋਣ, ਬਸ ਕੁਝ ਰੱਸੀਆਂ ਹੋਣ। ਅਤੇ ਗੱਲ ਤਦ ਔਖੀ ਹੋ ਜਾਂਦੀ ਹੈ ਜਦੋਂ ਉਹ ਸੱਪ ਉਸਦਾ ਦੂਜਾ ਹੱਥ ਕੱਟਣ ਲੱਗ ਪੈਂਦੇ ਨੇ। ਡਰ ਤਾਂ ਹੁੰਦਾ ਹੈ, ਪਰ ਬੰਦਾ ਛੱਡਦਾ ਵੀ ਨਹੀਂ। ਇਹੋ ਜਿਹੀ ਨਿਡਰਤਾ ਦੇਖ ਕੇ ਲੱਗਦਾ ਹੈ ਜਿਵੇਂ ਉਸਦੇ ਸਰੀਰ 'ਤੇ ਜ਼ਹਿਰ ਦਾ ਕੁਝ ਵੀ ਅਸਰ ਨਹੀਂ ਹੁੰਦਾ। ਫਿਰ ਥੋੜ੍ਹੀ ਦੇਰ ਬਾਅਦ ਉਹ ਬੰਦਾ ਸਾਰੇ ਸੱਪ ਜੰਗਲ 'ਚੋਂ ਛੱਡ ਦਿੰਦਾ ਹੈ, ਪਰ ਇੱਕ ਸੱਪ ਨੂੰ ਹੱਥੋਂ ਨਹੀਂ ਜਾਣ ਦਿੰਦਾ ਜਿਹੜਾ ਉਸ 'ਤੇ ਵਾਰ ਕਰਨ ਦੀ ਕੋਸ਼ਿਸ਼ ਕਰਦਾ ਹੈ। ਬੰਦੇ ਦਾ ਕਹਿਣਾ ਹੈ ਕਿ ਇਹ ਮੈਂਗਰੋਵ ਸੱਪ ਨੇ, ਇਹ ਹੌਲੀ-ਹੌਲੀ ਅਸਰ ਕਰਦੇ ਨੇ। ਇਹ ਵੀਡੀਓ ਇੰਸਟਾਗ੍ਰਾਮ ਦੇ ਦਾ RealTarzan ਨਾਂ ਦੇ ਪੇਜ ਨੇ ਪਾਇਆ ਹੈ ਤੇ ਅੱਠ ਲੱਖ ਤੋਂ ਵੱਧ ਲੋਕ ਇਸ ਨੂੰ ਵੇਖ ਚੁੱਕੇ ਨੇ। ਕਿਸੇ ਨੇ ਇਸ ਨੂੰ ਸੱਪਾਂ ਦਾ ਸਰਦਾਰ ਕਿਹਾ, ਕਿਸੇ ਨੇ ਨਾਗਲੋਕ ਦਾ ਬੰਦਾ, ਤੇ ਕੁਝ ਲੋਕ ਤਾਂ ਪੁੱਛ ਰਹੇ ਨੇ, ਜਦੋਂ ਸੱਪ ਕੱਟਦੇ ਨੇ ਤੈਨੂੰ ਡਰ ਕਿਉਂ ਨਹੀਂ ਲੱਗਦਾ? ਸੱਚ ਪੁੱਛੋ ਤਾਂ ਇਹ ਬੰਦਾ ਰੀਅਲ 'ਚੋਂ ਨਹੀਂ, ਸਿੱਧਾ ਫਿਲਮਾਂ 'ਚੋਂ ਹੋਣਾ ਚਾਹੀਦਾ ਹੈ।